ਤੁਸੀਂ ਦੇਖ ਸਕਦੇ ਹੋ ਬਈ ਕੋਟੜਾ ਕਲਾਂ ਦੇ ਵਿੱਚ ਸਾਹਣ ਆਇਆ ਹੈਗਾ, ਬੰਦੇ ਦੀ ਕੱਦ ਜਿੱਡਾ ਹੈਗਾ। ਤੁਸੀਂ ਦੇਖ ਸਕਦੇ ਹੋ ਬਾਈ ਦਾ ਆਪਣੇ ਦਾ ਕੱਦ 6 ਫੁੱਟ ਹੈਗਾ ਤੇ 6 ਫੁੱਟ ਤੋਂ ਉੱਪਰ ਜਾ ਰਿਹਾ ਹੈਗਾ। ਬਾਈ ਤੋਂ ਪੁੱਛਦੇ ਆਂਗੇ ਕੀ ਖੁਰਾਕ ਪਾਉਂਦੇ ਨੇਗੇ, ਕਿਹੜੇ ਪੋਜੀਸ਼ਨ ਤੇ ਪਹਿਲਾਂ ਆਇਆ ਹੈਗਾ, ਤਾਂ ਸਾਰਾ ਕੁਝ ਪੁੱਛਦੇ ਆਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੇ ਆਪਾਂ ਬਰੀਡ ਦੀ ਗੱਲ ਕਰੀਏ, ਬਰੀਡ ਕਿਹੜੀ ਹੈ ਜੀ?
ਇਹ ਬਾਈ ਜੀ M29 ਦਾ ਬੱਚਾ ਹੈ।
M29 ਦਾ ਬੱਚਾ ਹੈਗਾ। ਵੀਰੇ, ਆਪਣਾ ਇਹ ਸਾਹਣ ਪਹਿਲਾਂ ਕਦੇ ਪੋਜੀਸ਼ਨ ਤੇ ਆਇਆ ਜੀ?
ਹਾਂਜੀ ਬਾਈ ਜੀ, PDF ਮੇਲੇ ਜਗਰਾਉਂ ਜੀ।
PDF ਤੇ ਜੀ?
ਹਾਂਜੀ।
ਓਕੇ ਬਾਈ। ਤੇ ਇਹ ਬਾਈ ਜਿਹੜੇ ਹਿਸਾਬ ਨਾਲ ਖੁਰਾਕ ਖਰੂਕ ਤੁਸੀਂ ਕੀ ਪਾਉਣੇ ਹੋ ਬਾਈ?
ਖੁਰਾਕ ਤਾਂ ਬਾਈ ਬਸ ਚੋਕਰ ਵਗੈਰਾ, ਹੋਰ ਘਰ ਦੇ ਸੇਬ ਸੂਬ ਪੈ ਜਾਂਦੇ ਨੇ।
ਅੱਛਾ ਬਾਈ।
ਹਾਂਜੀ ਬਾਈ।
ਕੋਈ ਜਿਵੇਂ ਕੋਈ ਆ ਜਿਹੜੇ ਹੁਣ ਚੱਲ ਪਏ, ਕਈ ਪ੍ਰੀਮਿਕਸ ਪਾਉਂਦੇ ਨੇਗੇ, ਕੋਈ ਕੀ ਪਾਉਂਦਾ, ਕੋਈ ਕੀ ਪਾਉਂਦਾ।
ਘਰ ਦਾ ਹੀ ਵੰਡ ਤਿਆਰ ਕਰਕੇ ਪਾਈਦਾ ਵੀਰੇ, ਬਜਰਾ ਹੋ ਗਿਆ, ਸੋਇਆਬੀਨ, ਛੋਲੇ, ਕਣਕ, ਮੱਕੀ।
ਠੀਕ ਹੈ ਬਾਈ। ਬਈ ਗਰੋਥ ਪੂਰੀ ਵਧੀਆ ਹੈਗੀ। ਤੇ ਵੀ ਕਿੰਨਾ ਟਾਈਮ ਹੋ ਗਿਆ, ਕਿੰਨੇ ਕਿੰਨੇ ਸਾਲਾਂ ਦਾ ਹੋ ਗਿਆ ਜੀ?
4 ਸਾਲ ਦਾ ਹੋ ਗਿਆ ਬਾਈ ਜੀ।
ਜਦੋਂ ਪਹਿਲਾਂ PDF ਮੇਲੇ ਤੇ ਲਾਇਆ ਸੀਗਾ, ਉਦੋਂ ਕਿੰਨੇ ਸਾਲਾਂ ਦਾ ਸੀਗਾ?
ਉਦੋਂ ਦੋ ਦੰਦ ਸੀਗਾ, 2.5 ਸਾਲ ਦਾ ਸੀਗਾ ਜੀ।
2.5 ਸਾਲ ਦਾ ਸੀਗਾ। ਤੇ ਹੁਣ ਤਾਂ ਗਰੋਥ ਵਧੀਆ ਬਹੁਤ ਲੱਗਦੀ ਹੈ ਬਾਈ। ਤੇ ਹੁਣ ਲੱਗਦਾ ਪੋਜੀਸ਼ਨ ਆਊ ਜੀ ਕੋਈ?
ਹਾਂਜੀ ਬਾਈ, ਕਿਸਮਤ ਦੀ ਗੱਲ ਹੈ ਬਾਈ ਇਹ ਤਾਂ।
ਅੱਛਾ ਬਾਈ, ਕਹਿ ਰਹੇ ਨੇਗੇ ਵੀ ਇੱਥੇ ਕਮੈਂਟੇਟਰ ਜਾਂ ਫਿਰ ਜੱਜਸ ਬਹੁਤ ਵਧੀਆ ਨਾਈਸ ਨੇਗੇ।
ਹਾਂਜੀ।
ਵੀ ਬਹੁਤ ਵਧੀਆ ਹੈਂਡਲ ਕਰ ਰਹੇ ਨੇਗੇ ਮੇਲੇ ਨੂੰ। ਤੇ ਆਸ ਕਰਦੇ ਆਂਗੇ ਬਈ ਤੁਹਾਡਾ ਇਹ ਮਤਲਬ ਸਾਹਣ ਵੀ ਜ਼ਰੂਰ ਇੱਕ ਪੋਜੀਸ਼ਨ ਤੇ ਆਵੇ।
Thank you ਬਾਈ।
ਤੇ ਹੋਰ ਬਈ ਕੀ ਕਹਿਣਾ ਚਾਹੋਗੇ ਨਵੇਂ ਯੂਥ ਨੂੰ ਤੁਸੀਂ?
ਨਵੇਂ ਯੂਥ ਨੂੰ ਇਹ ਵੀਰੇ ਵੀ ਬੱਚੇ ਵਧੀਆ ਬਰੀਡ ਤੇ ਕੰਮ ਕਰੋ।
ਬਰੀਡ ਤੇ ਕੰਮ ਕਰੋ ਬਈ। ਕਈ ਜਿਵੇਂ ਕਹਿ ਦਿੰਦੇ ਨੇਗੇ ਕਿ ਵੀ ਜਵਾਨੀ ਤਾਂ ਮੈਂ ਰੁਲ ਜਾਂਦੀ ਹੈਗੀ, ਜੇ ਵੀ ਜਵਾਨੀ ਦੇ ਜੇ ਮੈਂ ਪਸ਼ੂਆਂ ਦੇ ਕੰਮ ਦੇ ਵਿੱਚ ਪੈ ਜਾਈਏ।
ਐਦਾਂ ਨਹੀਂ ਬਾਈ ਕੁਝ ਵੀ ਹੁੰਦਾ ਹੈਗਾ। ਹੁਣ ਅਸੀਂ ਵੀ ਜਵਾਨ ਹੀ ਆ ਤੇ ਅਸੀਂ ਵੀ ਜਵਾਨ ਹੋਏ ਆ ਤੇ ਆਪਾਂ ਨੂੰ 15 ਤੋਂ 20 ਸਾਲ ਹੋ ਗਏ ਇਹ ਕੰਮ 'ਚ ਪਿਆਂ ਨੂੰ।
ਅੱਛਾ ਬਾਈ।
ਠੀਕ ਹੈ ਨਾ, ਆਪਣੇ ਕੋਲ ਇਹਦੀ ਮਾਂ ਵੀ ਘਰੀ ਆਪਣੇ ਕੋਲ, ਇਹਦੀ ਧੀ ਵੀ ਇੱਕ ਸੂਈ ਹੋਈ ਆਪਣੇ ਕੋਲ।
ਠੀਕ ਹੈ।
18 ਲੀਟਰ ਦੁੱਧ ਹੈ, ਹੁਣ ਕੋਈ ਚੁਆਈ ਵੀ ਕਰਾ ਲਵੇ।
ਠੀਕ ਹੈ ਭਰਾ।
ਪਹਿਲੇ ਸੂਈ।
ਆਪਣਾ ਕੋਈ ਹੋਰ ਕੱਟੀ, ਕੋਈ ਕੱਟਾ, ਕੋਈ ਆਇਆ ਪੋਜੀਸ਼ਨ ਦੇ ਵਿੱਚ ਜੀ?
ਨਹੀਂ, ਆਪਾਂ ਇਕੱਲੇ ਹੀ ਸਾਹਣ ਹੀ ਲੈ ਕੇ ਆਏ ਸੀ ਵੀਰੇ।
ਅੱਛਾ, ਇਕੱਲਾ ਸਾਹਣ ਹੀ ਲੈ ਕੇ ਆਏ ਸੀਗੇ। ਨਹੀਂ, ਐਦੋਂ ਪਹਿਲਾਂ ਕੋਈ ਕਿਸੇ ਹੋਰ ਮੇਲੇ ਤੇ?
ਨਹੀਂ, ਹੋਰ ਕਿਸੇ ਮੇਲੇ ਤੇ ਜਾਂਦੀ ਬਹੁਤ ਘੱਟ ਆ ਵੀਰੇ, ਟਾਈਮ ਹੀ ਨਹੀਂ ਆਪਣੇ ਕੋਲ।
ਅੱਛਾ ਬਾਈ।
ਡੇਅਰੀ ਦਾ ਕੰਮ ਹੈ ਆਪਣਾ।
ਠੀਕ ਹੈ ਭਰਾ, dairyfarm ਦਾ ਕੰਮ ਹੈਗਾ। ਤੇ ਡੇਅਰੀ ਫਾਰਮਿੰਗ ਦਾ ਧੰਦਾ ਬਾਈ ਹੋਰ ਬਿਜ਼ਨਸਾਂ ਨਾਲੋਂ ਵੀ ਕਿੰਨਾ ਕੁ ਅੱਗੇ ਜਾ ਚੁੱਕਿਆ ਹੈਗਾ?
ਬਾਈ ਜੀ, ਇਹ ਤਾਂ ਆਪਣੀ ਮਿਹਨਤ ਤੇ, ਜੇ ਆਪਾਂ ਆਪ ਕਰਾਂਗੇ ਕੰਮ ਫੇਰ ਤਾਂ ਅੱਗੇ ਹੀ ਹੈ ਬਾਈ।
ਠੀਕ ਹੈ ਬਾਈ, ਜੇ ਆਪਾਂ ਕਿਸੇ ਦੇ ਕੰਮ ਛੱਡ ਦਈਏ ਫੇਰ ਨਹੀਂ ਗੱਲ ਬਣਦੀ।
ਕਾਮਯਾਬ ਹੈਗਾ।
ਠੀਕ ਹੈ ਵੀਰੇ। ਉਹ ਦਿਖ ਰਿਹਾ ਬਈ, ਮਤਲਬ ਤੁਸੀਂ ਇੱਥੇ ਮਤਲਬ ਤੇਲ ਦੀ ਮਾਲਿਸ਼, ਉਹ ਸਾਹਮਣੇ ਬੋਤਲ ਪਈ ਹੈ ਬਾਈ ਦੀ ਵੀ, ਤੇਲ ਦੀ ਮਾਲਿਸ਼ ਕਰ ਕਰਕੇ ਮਤਲਬ ਪੂਰਾ ਵਧੀਆ ਪ੍ਰਬੰਧ ਕਰੀ ਜਾਂਦੇ ਨੇਗੇ। ਤੇ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋਗੇ। ਤੇ ਬਾਈ ਨੇ ਖੁਰਾਕ ਦੱਸਤੀ ਵੀ ਘਰ ਦੀ ਘਰੇਲੂ ਖੁਰਾਕ ਵਰਤੋ, ਇਹ ਘਰ ਦੀ ਖੁਰਾਕ ਹੋਊਗੀ। ਬਈ ਤੋਰਾ ਫੇਰਾ ਕਿੰਨਾ ਕਰਾਉਣੇ ਹੋਗੇ?
ਤੋਰਾ ਬਾਈ ਜੀ ਹੋ ਜਾਂਦਾ ਰੋਜ਼ 5 ਕਿਲੋਮੀਟਰ ਦਾ ਜੀ।
5 ਕਿਲੋਮੀਟਰ। ਤੇ ਹੁਣ ਤੱਕ ਵੀ ਕਿੰਨੇ ਕੁ ਮੈਸਾਂ ਲਵਾ ਚੁੱਕੇ ਹੋਗੇ, ਕੋਈ ਗੈਸ?
ਮੰਨ ਲਓ ਭਰਤੀ ਹੋਣੀ ਬਾਈ, 100 ਮੱਝ ਤਾਂ ਭਰ ਹੀ ਦਿੱਤੀ ਹੋਣੀ।
100 ਮੱਝ ਦਾ। ਤੇ ਆਪਣਾ ਪਿੰਡ ਕਿਹੜਾ ਭਰਾ?
ਸੁਨਾਮ ਬਾਈ ਜੀ।
ਸੁਨਾਮ। ਜੇ ਕਿਸੇ ਨੇ ਬਈ ਮੱਝ ਲਵਾਉਣੀ ਹੋਵੇ ਤਾਂ ਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਬਾਈ।
99 ਵੀਰੇ 14117784।
18 4।
4।
ਤੇ ਜਲਦ ਤੋਂ ਜਲਦ ਬਈ ਆ ਬਾਈ ਨਾਲ ਸੰਪਰਕ ਕਰੋ, ਜਿਹੜੀ ਵੀ ਆਪਣੇ ਭਰਾ ਨੇ ਆਪਣਾ ਕੋਈ ਰਿਜ਼ਲਟ ਪੁੱਛਿਆ, ਫੀਡਬੈਕ ਕੀ ਹੈ ਜੀ ਉਹ ਮੱਝ ਦਾ ਜਿਹਨੇ ਲਵਾਈ ਹੋਵੇ ਇਹ?
ਇਹਦੀ ਮਾਂ ਵੇ?
ਹਾਂ, ਨਹੀਂ ਨਹੀਂ, ਇਹਦੇ ਨਾਲ ਮਤਲਬ ਮੱਝ ਲਵਾਈ ਹੋਵੇ।
ਹਾਂਜੀ।
ਉਹਦਾ ਕੀ ਰਿਜ਼ਲਟ ਆ, ਦੁੱਧ ਬਾਅਦ ਫਰਕ ਪੈਂਦਾ ਹੈ ਜੀ?
ਬੱਚਿਆਂ ਦਾ ਵੀਰੇ, ਇਹਦਾ ਅੱਗੇ ਕੱਟੀਆਂ।
ਹਾਂ, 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 ਬੱਚੇ।
ਹਾਂ ਵੀਰੇ, ਆਪਣੇ ਕੋਲ ਹੀ ਸੂਈ ਇਹਦੀ ਕੱਟੀ, 18 ਪਲੱਸ ਦੁੱਧ ਹੈ, 40 ਦਿਨ ਹੋ ਗਏ ਸੂਈ ਨੂੰ।
ਅੱਛਾ ਬਾਈ।
ਹਾਂਜੀ।
ਬਹੁਤ ਵਧੀਆ ਰਿਜ਼ਲਟ ਹੈ ਬਾਈ, ਤੇ ਬਾਈ ਨਾਲ ਜਰੂਰ ਸੰਪਰਕ ਕਰਿਓ। ਧੰਨਵਾਦ ਜੀ।